ਦੀਵਾਲੀ ਦਾ ਤਿਉਹਾਰ ਹਰ ਕੋਈ ਆਪਣੇ ਪਰਿਵਾਰ ਦੇ ਨਾਲ, ਕੰਪਨੀਆਂ ਦੇ ਨਾਲ ਵਿੱਚ ਪੂਰੇ ਜਸ਼ਨ ਦੇ ਨਾਲ ਮਨਾਉਂਦਾ ਤੇ ਹਰ ਇੱਕ ਕੰਪਨੀ ਦੇ EMPLOYE ਨੂੰ, ਮੁਲਾਜ਼ਮ ਨੂੰ ਜਾਂ ਫਿਰ ਕਿਸੇ ਟੋਲ ਪਲਾਜ਼ੇ ਦੇ ਮੁਲਾਜ਼ਮ ਨੂੰ ਉਮੀਦ ਹੁੰਦੀ ਆ ਕਿ ਉਸ ਕੰਪਨੀ ਦੇ ਮਾਲਕ ਨੇ, ਓਨਰ ਨੇ ਦੀਵਾਲੀ ਮੌਕੇ ਖਾਸ ਤੌਰ ਤੇ ਬੋਨਸ ਦਿੱਤਾ ਜਾਵੇਗਾ, ਬਹੁਤ ਸਾਰੇ ਗਿਫਟਸ ਦਿੱਤੇ ਜਾਣਗੇ। ਪਰ ਜਦੋਂ ਇੱਕ ਟੋਲ ਪਲਾਜ਼ਾ ਕੰਪਨੀ ਦੇ ਮਾਲਕ ਨੇ ਮੁਲਾਜ਼ਮਾਂ ਨੂੰ ਜਿਹੜਾ ਬੋਨਸ ਨਹੀਂ ਦਿੱਤਾ, ਘੱਟ ਬੋਨਸ ਦਿੱਤਾ, ਪਿਛਲੇ ਸਾਲ ਦੇ ਮੁਕਾਬਲੇ ਬਹੁਤ ਥੋੜਾ ਬੋਨਸ ਦਿੱਤਾ, ਤੇ ਫਿਰ ਉਹਨਾਂ ਦੇ ਵੱਲੋਂ ਵੱਡੀ ਹੜਤਾਲ ਕਰ ਦਿੱਤੀ ਗਈ। ਟੋਲ ਪਲਾਜ਼ਾ ਦੇ ਜਿਹੜੇ ਗੇਟ ਨੇ ਉਹ ਚੱਕ ਦਿੱਤੇ ਗਏ, ਕਈ ਘੰਟਿਆਂ ਦੇ ਲਈ ਫਰੀ ਨੇ ਜਿਹੜੀਆਂ ਗੱਡੀਆਂ ਲੰਘਾ ਕੇ ਰੱਖ ਦਿੱਤੀਆਂ। ਲੱਖਾਂ ਰੁਪਏ ਦਾ ਚੰਦ ਕੁ ਸਮੇਂ ਮਿੰਟਾਂ ਦੇ ਵਿੱਚ, ਘੰਟਿਆਂ ਦੇ ਵਿੱਚ ਉਸ ਟੋਲ ਪਲਾਜ਼ਾ ਕੰਪਨੀ ਨੂੰ ਨੁਕਸਾਨ ਕਰਵਾ ਕੇ ਰੱਖਤਾ। ਦਰਅਸਲ ਇਹ ਟੋਲ ਪਲਾਜ਼ੇ ਦੇ ਮੁਲਾਜ਼ਮ ਕਹਿ ਰਹੇ ਨੇ ਕਿ ਪਿਛਲੇ ਸਾਲ ਸਾਨੂੰ ਕਰਮਚਾਰੀਆਂ ਨੂੰ ਪੰਜ ਹਜ਼ਾਰ ਦਾ ਬੋਨਸ ਮਿਲਿਆ ਸੀ, ਪਰ ਇਸ ਵਾਰ ਸਿਰਫ ਗਿਆਰਾਂ ਸੌ ਰੁਪਏ ਦਾ ਬੋਨਸ ਦਿੱਤਾ ਗਿਆ, ਜਾਣੀ ਕਿ ਦੀਵਾਲੀ ਬੋਨਸ ਘੱਟ ਮਿਲਣ ਤੇ ਨਾਰਾਜ਼ ਹੋ ਕੇ ਕਰਮਚਾਰੀਆਂ ਨੇ ਕੰਪਨੀ ਦਾ ਵਿਰੋਧ ਕਰ ਦਿੱਤਾ। ਉਹਨਾਂ ਨੇ ਜਿਹੜੇ ਉੱਥੋਂ ਬੈਰੀਅਰ ਲੱਗੇ ਹੁੰਦੇ ਨੇ, ਗੇਟ ਲੱਗੇ ਹੁੰਦੇ ਨੇ ਟੋਲ ਪਲਾਜ਼ਾ ਦੇ, ਉਹ ਚੱਕ ਦਿੱਤੇ। ਤਕਰੀਬਨ ਦੱਸਿਆ ਜਾ ਰਿਹਾ ਕਿ ਦਸ ਘੰਟੇ ਤੱਕ, ਜਾਣੀ ਕਿ ਕੁਝ ਘੰਟਿਆਂ ਤੱਕ ਉਹ ਗੇਟ ਚੱਕ ਕੇ ਰੱਖੇ, ਤੇਜ਼ ਰਫ਼ਤਾਰ ਸਾਧਨ ਫਰੀ ਦੇ ਵਿੱਚ ਲੰਘਦੇ ਰਹੇ, ਜਿਸ ਦੇ ਨਾਲ ਕੁਝ ਕੁ ਘੰਟਿਆਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੰਪਨੀ ਨੂੰ ਲੱਖਾਂ ਰੁਪਏ ਦਾ ਘਾਟਾ ਪੈ ਗਿਆ। ਹਾਲਾਂਕਿ ਮੌਕੇ ਤੇ ਫਿਰ ਪੁਲਿਸ ਬੁਲਾਉਣੀ ਪੈ ਗਈ, ਜਿਸ ਤੋਂ ਬਾਅਦ ਪੁਲਿਸ ਨੇ ਬੁਲਾ ਕੇ ਕੰਪਨੀ ਦੇ ਵਿੱਚ ਅਤੇ ਮੁਲਾਜ਼ਮਾਂ ਦੇ ਵਿਚਕਾਰ ਸਮਝੌਤਾ ਕਰਵਾਇਆ। ਪਰ ਦਰਅਸਲ ਇਹ ਤਸਵੀਰ ਆ ਜਿਹੜੀ ਆਗਰਾ ਲਖਨਊ ਐਕਸਪ੍ਰੈਸ ਵੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਟੋਲ ਪਲਾਜ਼ਾ ਲੱਗਿਆ ਹੋਇਆ ਫਤਿਹਾਬਾਦ, ਤੇ ਉੱਥੇ ਜਦੋਂ ਕਰਮਚਾਰੀਆਂ ਨੂੰ ਦੀਵਾਲੀ ਬੋਨਸ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਘੱਟ ਮਿਲਦਾ, ਮੁਲਾਜ਼ਮ ਕਰਮਚਾਰੀ ਇਹ ਕਹਿੰਦੇ ਨੇ ਕਿ ਪਿਛਲੇ ਸਾਲ ਸਾਨੂੰ ਪੰਜ ਹਜ਼ਾਰ ਰੁਪਏ ਬੋਨਸ ਦਿੱਤਾ ਗਿਆ ਸੀ, ਪਰ ਇਸ ਸਾਲ ਸਿਰਫ ਗਿਆਰਾਂ ਸੌ ਰੁਪਏ ਦੀਵਾਲੀ ਬੋਨਸ ਦਿੱਤਾ ਗਿਆ, ਜਿਸ ਤੋਂ ਬਾਅਦ ਕਰਮਚਾਰੀ ਨਾਰਾਜ਼ ਹੋ ਜਾਂਦੇ ਨੇ, ਕੰਪਨੀ ਦਾ ਵਿਰੋਧ ਕਰ ਦਿੰਦੇ ਨੇ। ਵਿਰੋਧ ਦੇ ਵਿੱਚ ਉਹਨਾਂ ਨੇ ਟੋਲ ਪਲਾਜ਼ਾ ਦੇ ਗੇਟ ਚੱਕ ਦਿੱਤੇ, ਬੈਰੀਅਰ ਚੱਕ ਦਿੱਤੇ, ਜਿਸ ਦੇ ਵਿੱਚ ਕਿ ਤੇਜ਼ ਰਫ਼ਤਾਰ ਤਕਰੀਬਨ ਦਸ ਘੰਟੇ ਵਾਹਨ ਫਰੀ ਦੇ ਵਿੱਚ ਲੰਘਦੇ ਰਹੇ। ਦੂਜੇ ਪਾਸੇ ਫਿਰ ਕੰਪਨੀ ਨੇ ਫਤਿਹਾਬਾਦ ਪੁਲਿਸ ਨੂੰ ਬੁਲਾਇਆ, ਜਿਸ ਨੇ ਕੰਪਨੀ ਆਗਰਾ ਤੇ ਜਿਹੜਾ ਐਕਸਪ੍ਰੈਸ ਵੇ ਚਲਾਉਂਦੀ ਹੈ, ਜਿਹੜੀ ਕੰਪਨੀ ਆਗਰਾ ਲਖਨਊ ਐਕਸਪ੍ਰੈਸ ਵੇ ਦੇ ਉੱਪਰ ਟੋਲ ਪਲਾਜ਼ਾ ਚਲਾਉਂਦੀ ਹੈ, ਕੰਪਨੀ ਨੇ ਆਪਣਾ ਤਰਕ ਇਹ ਦਿੱਤਾ ਕਿ ਅਸੀਂ ਮਾਰਚ ਵੀਹ ਸੌ ਪੱਚੀ ਤੋਂ ਟੋਲ ਪਲਾਜ਼ਾ ਦਾ ਠੇਕਾ ਲਿਆ ਤੇ ਇਸ ਕਰਕੇ ਜਿਹੜਾ ਇੰਨਾ ਘੱਟ ਬੋਨਸ ਦਿੱਤਾ ਗਿਆ, ਜਾਣੀ ਕਿ ਅਸੀਂ ਕੁਝ ਕੁ ਮਹੀਨੇ ਪਹਿਲਾਂ ਠੇਕਾ ਲਿਆ। ਕੰਪਨੀ ਫਤਿਹਾਬਾਦ ਟੋਲ ਪਲਾਜ਼ਾ ਦੇ ਉੱਪਰ ਤਕਰੀਬਨ ਇੱਕੀ ਕਰਮਚਾਰੀ ਕੰਮ ਕਰਦੇ ਨੇ। ਕਰਮਚਾਰੀਆਂ ਨੇ ਇਹ ਦੋਸ਼ ਲਗਾਏ ਕਿ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਨਾਲ ਦੀ ਨਾਲ, ਤੇ ਕੰਪਨੀ ਅਤੇ ਕਰਮਚਾਰੀਆਂ ਵਿਚਕਾਰ ਫਿਰ ਦੁਬਾਰਾ ਤੋਂ ਸਮਝੌਤਾ ਪੁਲਿਸ ਨੇ ਕਰਵਾਉਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕਰਾਈ, ਤੇ ਜਿਸ ਤੋਂ ਬਾਅਦ ਕੰਪਨੀ ਨੇ ਮੁਲਾਜ਼ਮਾਂ ਨੂੰ ਤਨਖਾਹ ਦੇ ਵਿੱਚ ਵਾਧੇ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਕੁਝ ਘੰਟਿਆਂ ਬਾਅਦ ਕਰਮਚਾਰੀ ਵਾਪਸ ਕੰਮ ਦੇ ਉੱਪਰ ਆਉਂਦੇ ਨੇ। ਤਾਂ ਤੁਸੀਂ ਦੇਖੋ ਕਿ ਇੱਕ ਕੰਪਨੀ ਨੇ, ਟੋਲ ਪਲਾਜ਼ਾ ਚਲਾਉਣ ਵਾਲੀ ਕੰਪਨੀ ਨੇ ਆਪਣੇ ਕਰਮਚਾਰੀਆਂ ਨੂੰ ਦੀਵਾਲੀ ਮੌਕੇ ਉਹਨਾਂ ਦੀ ਉਮੀਦਾਂ ਅਨੁਸਾਰ ਬੋਨਸ ਨਹੀਂ ਦਿੱਤਾ। ਉਹਨਾਂ ਦੇ ਵਿੱਚ ਖੁਸ਼ੀਆਂ ਦੀ ਬਜਾਏ ਨਾਰਾਜ਼ਗੀ ਆ ਜਾਂਦੀ ਆ, ਪਰ ਉਹ ਨਾਰਾਜ਼ਗੀ ਕੰਪਨੀ ਨੂੰ ਇੰਨੀ ਜ਼ਿਆਦਾ ਮਹਿੰਗੀ ਪੈ ਜਾਂਦੀ ਆ, ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ। ਇੱਕੀ ਕਰਮਚਾਰੀ ਨੇ ਜਿਨ੍ਹਾਂ ਨੂੰ ਪਿਛਲੇ ਸਾਲ ਉਹਨਾਂ ਦੇ ਅਨੁਸਾਰ ਪੰਜ ਹਜ਼ਾਰ ਰੁਪਏ ਬੋਨਸ ਮਿਲਿਆ ਸੀ, ਪਰ ਇਸ ਸਾਲ ਜਦੋਂ ਗਿਆਰਾਂ ਸੌ ਰੁਪਏ ਬੋਨਸ ਮਿਲਦਾ ਤੇ ਨਾਲ ਦੀ ਨਾਲ ਉਹ ਟੋਲ ਪਲਾਜ਼ਾ ਦੇ ਗੇਟ ਚੱਕ ਦਿੰਦੇ ਨੇ। ਇੰਨੀ ਨਾਰਾਜ਼ਗੀ ਆ ਜਾਂਦੀ ਹੈ, ਰੋਸ ਪ੍ਰਦਰਸ਼ਨ ਕਰਦੇ ਨੇ ਕਿ ਕੰਪਨੀ ਨੂੰ ਲੱਖਾਂ ਰੁਪਏ ਦਾ ਨੁਕਸਾਨ ਪਹੁੰਚਾ ਜਾਂਦੇ ਨੇ। ਉਸ ਤੋਂ ਬਾਅਦ ਗੱਲ ਇੱਥੋਂ ਤੱਕ ਪਹੁੰਚਦੀ ਹੈ ਕਿ ਮੌਕੇ ਤੇ ਫਤਿਹਾਬਾਦ ਪੁਲਿਸ ਬੁਲਾਉਣੀ ਪੈਂਦੀ ਆ। ਪੁਲਿਸ ਨੇ ਕੰਪਨੀ ਦੇ ਵਿਚਕਾਰ ਅਤੇ ਮੁਲਾਜ਼ਮਾਂ ਵਿਚਕਾਰ ਸਮਝੌਤਾ ਕਰਾਇਆ। ਦਰਅਸਲ ਕੰਪਨੀ ਇਹ ਤਰਕ ਦੇ ਰਹੀ ਹੈ ਕਿ ਅਸੀਂ ਮਾਰਚ ਵੀਹ ਸੌ ਪੱਚੀ ਤੋਂ, ਜਾਣੀ ਕਿ ਕੁਝ ਸਮੇਂ ਤੋਂ ਹੀ ਜਿਹੜਾ ਇਸ ਕੁਝ ਮਹੀਨਿਆਂ ਤੋਂ ਇਸ ਦਾ ਠੇਕਾ ਲਿਆ ਟੋਲ ਪਲਾਜ਼ਾ, ਤੇ ਇਸ ਕਰਕੇ ਜਿਹੜਾ ਘੱਟ ਬੋਨਸ ਦਿੱਤਾ ਗਿਆ, ਤੇ ਦੂਜੇ ਪਾਸੇ ਹੁਣ ਕੰਪਨੀ ਨੇ ਤਨਖਾਹ ਦੇ ਵਿੱਚ ਵਾਧੇ ਦਾ ਭਰੋਸਾ ਵੀ ਦਿੱਤਾ ਹੈ।